ਅੱਛਾ, ਇੱਧਰੋਂ ਕਟਿੰਗ ਸ਼ੁਰੂ ਕੀਤੀ ਹੈ ਨਾ ਰਾਵੀ ਨੇ।
ਕਿਵੇਂ, ਠੀਕ ਹੋ?
ਠੀਕ ਹੈ।
ਇਹਦੇ ਨਾਲ ਫਰਕ ਕਿੱਥੇ ਪਿਆ? ਆਓ।
ਤੁਹਾਡੇ ਇੱਥੇ ਮਤਲਬ ਸਪਰ ਨਹੀਂ ਬਣੇ ਹੋਏ ਨਾ ਜੀ?
ਨਹੀਂ ਡਾਕਟਰ ਸਾਹਿਬ, ਐਕਚੁਅਲੀ ਉਹ ਇਹ ਧੁੱਸੀ ਹੈ।
ਹਾਂ ਹਾਂ, ਅੱਛਾ, ਧੁੱਸੀ ਤਾਂ ਬਚਿਆ ਹੀ ਨਹੀਂ ਕੁਝ ਵੀ।
ਨਾ ਨਾ, ਇਹ ਤਾਂ ਬਰਾਬਰ ਹੋ ਗਿਆ ਸਾਰਾ। ਇਹ ਧੁੱਸੀ ਲਗਭਗ ਸਮਝ ਲਓ ਵੀ ਇਹ 3 ਕਿਲੋਮੀਟਰ ਹੋਏਗੀ।
ਓਕੇ।
ਤੇ ਇੰਨਾ ਪਾਣੀ ਆਇਆ, ਇਸ ਪਾਣੀ ਨੇ ਧੁੱਸੀ ਦਾ ਵੀ ਸਾਰਾ ਕੁਝ ਰੋੜ੍ਹ ਦਿੱਤਾ ਤੇ ਹੁਣ ਖਾਰ ਲੱਗਦੀ ਲੱਗਦੀ ਆਹ ਆ ਗਈ ਹੈ। ਇਹ ਸਾਡਾ ਹਾਂ ਹਾਂ, ਇਹ ਸਾਡਾ ਬਾਰਡਰ ਰੋਡ ਹੈ।
ਇੰਨਾ ਅੰਦਰ ਇੱਥੇ ਤੱਕ ਆ ਗਿਆ।
ਤੇ ਇਹ ਹੁਣ ਅਸੀਂ
ਹੁਣ ਤੁਹਾਡੇ ਹੁਣ ਜਿਹੜਾ ਪਾਣੀ ਘਟਿਆ ਅੱਗੇ ਨਾਲੋਂ ਨਾ, ਪਹਿਲਾਂ ਤਾਂ ਇਹਦੇ ਉੱਪਰ ਵੀ ਚੱਲ ਗਿਆ ਹੋਇਆ ਮੈਨੂੰ ਲੱਗਦਾ ਇੱਕ ਵਾਰੀ ਨਾ।
ਹਾਂ, ਬੇਸ਼ੁਮਾਰ।
ਅੱਛਾ।
ਹਾਂ, ਜਿਹੜਾ 2 ਦਿਨ ਪਾਣੀ ਰਿਹਾ, ਉਹ ਰਿਹਾ 2.5 ਲੱਖ ਕਿਊਸਕ।
ਅੱਛਾ ਜੀ।
2.5 ਲੱਖ ਕਿਊਸਕ। ਤੇ ਉਹਨੇ ਤੇ ਫਿਰ ਸਾਡੇ ਜਿਹੜੇ ਇਹ ਐਕਚੁਅਲੀ ਰਾਵੀ ਤੇ ਜਿਹੜਾ ਪਾਕਿਸਤਾਨ ਦਾ ਬਾਰਡਰ, ਇਹਦੇ ਦਰਮਿਆਨ ਸਾਡੇ 80 ਪਿੰਡ ਨੇ।
ਓਕੇ।
ਔਰ ਇਹ 80 ਪਿੰਡਾਂ ਦੇ ਅੰਦਰ 90% ਪਿੰਡਾਂ 'ਚ ਪਾਣੀ ਫਿਰਿਆ।
ਓਕੇ।
ਤੇ ਇੱਥੇ ਤਾਂ 4-4 ਫੁੱਟ ਪਾਣੀ ਸੀਗਾ ਜਦੋਂ ਆਪਾਂ ਆਏ ਹਾਂ। ਸੋ ਇੱਥੇ ਘਰ ਸੀਗੇ ਚਾਰ, ਉਹ ਰੁੜ੍ਹ ਗਏ ਬਿਲਕੁਲ।
ਇਹਦੇ ਵਿੱਚ ਇੱਧਰ ਧੁੱਸੀ ਦੇ ਉੱਪਰ
ਨਾਮੋ ਨਿਸ਼ਾਨ ਹੀ ਨਹੀਂ। ਹਾਂ, ਇਹ ਰੈਜ਼ੀਡੈਂਸ ਲਈ ਵੀ ਇੱਕ ਸੀਗਾ।
ਆਹ ਵੀ ਤੁਹਾਡੇ ਬਿਲਡਿੰਗ ਖਤਮ ਹੋ ਗਈ।
ਦੁਕਾਨਾਂ ਨੇ ਫਰੰਟ ਤੇ, ਪਿੱਛੇ ਘਰ ਸੀਗੇ।
ਹਾਂ, ਇਹ ਵੀ
ਇੱਥੇ ਗੁੱਜਰਾਂ ਦੇ ਘਰ ਸਨ ਕੋਈ 15, 18 ਪਰਿਵਾਰ।
ਉਹ ਤਾਂ ਕੁਝ ਵੀ ਨਹੀਂ ਬਚਿਆ ਉਹਦਾ।
ਤੇ ਨਹੀਂ, ਸਾਰਾ ਕੁਝ ਇਹਨਾਂ ਦਾ ਰੁੜ੍ਹ ਗਿਆ। ਇਹ ਸਾਡੀ ਵਾਈਲਡ ਲਾਈਫ ਸੈਂਚੁਰੀ ਹੈ।
ਓਕੇ।
ਪਾਰਕ ਫਿਲੌਰ। ਤੇ ਆਹ ਸਾਡਾ ਮਤਲਬ
ਨਹੀਂ, ਉਹ ਪਾਣੀ ਦਾ ਫਲੋ ਇਸ ਤਰਫ ਹੈ ਨਾ, ਇੱਧਰ ਨੂੰ ਆ।
ਹਾਂ, ਹਾਂ।
ਨੈਚੁਰਲ ਫਲੋ ਉੱਧਰ ਨਹੀਂ ਜਾ ਰਿਹਾ ਪਾਣੀ, ਉਹ ਉੱਚੀ ਜਗ੍ਹਾ ਵਾ ਨਾ।
ਹਾਂ, ਉਹ ਉੱਚੀ ਹੈ ਉੱਧਰ।
ਉਹ ਉੱਚੀ ਹੈ।
ਨਾਲੇ ਇਹਦਾ ਇੱਕ ਇਹ ਹੋਇਆ ਵੀ ਪਾਣੀ ਸਿੱਧਾ ਉੱਥੋਂ ਟੱਕਰ ਲਾ ਕੇ ਇੱਧਰ ਨੂੰ ਆ ਕੇ ਉਹਨੇ ਫਿਰ ਘੇਰਾ ਪਾ ਲਿਆ।
ਪਾਣੀ, ਜ਼ਿਆਦਾ ਪਾਣੀ ਉੱਧਰੋਂ ਆ ਰਿਹਾ ਨਾ, ਇੱਧਰੋਂ ਵੀ ਆ ਰਿਹਾ, ਦੋ ਜਗ੍ਹਾ ਤੋਂ ਆ ਰਿਹਾ ਨਾ।
ਨਹੀਂ ਨਹੀਂ, ਇੱਕੋ ਸਾਈਡ ਤੇ।
ਉੱਧਰੋਂ ਆ ਰਿਹਾ।
ਹਾਂ, ਉੱਥੋਂ ਸਿੱਧਾ ਵੱਜਦਾ ਨਾ।
ਉਹ ਫਿਰ ਸਾਹਮਣੇ ਟੱਕਰ ਤੇ ਆ ਗਿਆ। ਉਹਦਾ ਫਲੋ, ਨੈਚੁਰਲ ਫਲੋ ਇੱਧਰ ਹੈ ਨਾ।
ਮਤਲਬ ਇਹ 88 ਦੇ ਹੜ੍ਹ ਨਾਲੋਂ, 88 'ਚ ਸਾਡੇ ਇਹਨਾਂ ਪਿੰਡਾਂ 'ਚ ਪਾਣੀ ਨਹੀਂ ਆਇਆ।
ਹਾਂ, 88 'ਚ ਜ਼ਿਆਦਾ ਆਇਆ ਸੀ ਕਪੂਰਥਲਾ ਜਿਹੜਾ, ਮਤਲਬ ਬਿਆਸ ਤੇ ਸਤਲੁਜ ਦਾ।
ਇੱਧਰ ਵੀ ਸੀਗਾ।
ਸੀਗਾ, ਬਟ ਅੱਛਾ।
ਰਾਵੀ ਟੁੱਟ ਕੇ ਉਦੋਂ। ਇੱਕ ਸਾਡਾ ਪਿੰਡ ਪੈਂਦਾ ਮਿਆਰਾ ਕਲਾਂ।
ਅੱਛਾ।
ਮਿਆਰਾ ਕਲਾਂ ਤੋਂ ਰਾਵੀ ਟੁੱਟ ਕੇ ਆਹ ਪਿੰਡ ਫਿਰ ਸਾਰੇ ਪ੍ਰਭਾਵਿਤ ਹੋ ਗਏ। ਉਹ ਕੋਈ 15-20 ਪਿੰਡ, ਪਰ ਇਹ ਸਾਰਾ ਬਚਾਅ ਸੀਗਾ।
ਓਕੇ।
ਇਹ ਤਾਂ 3 ਕੁ ਕਿਲੋਮੀਟਰ ਧੁੱਸੀ ਹੈ, ਜ਼ਿਆਦਾ 3, 3.5 ਹੋਏਗੀ ਜਿਹੜੀ ਇਹਨੇ ਰੋੜ੍ਹ ਦਿੱਤੀ ਹੈ।
ਧੁੱਸੀ ਬੰਨ੍ਹ ਤਾਂ ਰਿਹਾ ਹੀ ਨਹੀਂ ਨਾ ਹੁਣ।
ਹਾਂ, ਬਿਲਕੁਲ ਬਰਾਬਰ ਹੀ ਕਰਤਾ। ਹਾਂ।
ਤੇ ਇਹ ਹੁਣ ਅਸੀਂ ਇਸ ਕਰਕੇ ਲੱਗੇ ਹਾਂ, ਸਾਡੀ ਚਿੰਤਾਵਾਂ ਇਹ ਨੇ ਕਿ ਜਿਹੜੀ ਇਹ ਖਾਰ ਲੱਗੀ ਹੈ, ਇਹ ਅਸਲ ਵਿੱਚ ਰੇਤਲੀ ਮਿੱਟੀ ਹੈ ਸਾਰੀ।
ਹਾਂ, ਇਹ ਤਾਂ ਪਾਣੀ ਦਾ ਮਤਲਬ ਹਾਂ
ਤੇ ਇਹ ਰੁੜਦੀ ਜਾ ਰਹੀ ਹੈ। ਕੁਝ ਦਰਖਤ ਵੱਢ ਕੇ ਅਸੀਂ ਇੱਥੇ ਸੁੱਟੇ ਤਾਂ ਜੋ ਜਿਹੜਾ ਰੋਡ ਆਪਣਾ BRO road ਹੈ, ਇਹਨੂੰ ਬਚਾਇਆ ਜਾਵੇ।
ਹੂੰ ਹੂੰ ਹੂੰ
ਸੋ ਇਹ ਕੋਲੀਆਂ ਅੱਡਾ ਜਿਹਦਾ ਤੁਸੀਂ ਜ਼ਿਕਰ ਕਰਦੇ ਸੀਗੇ, ਮਤਲਬ ਸਾਡਾ ਰਾਵੀ ਤੋਂ ਪਾਰਲਾ ਇੰਟਰ ਪੁਆਇੰਟ ਹੈ ਸਾਡਾ।
ਹਾਂ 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 ਹੂੰ। Okay okay.
ਸੋ ਇਹ ਹੈ, ਇਸ ਵੇਲੇ ਮੇਰੇ ਖਿਆਲ 51 ਜਾਂ 2 ਕਿਊਸਿਕ ਪਾਣੀ ਹੈ ਹਜ਼ਾਰ। ਸੋ
ਪਹਿਲਾਂ ਮਤਲਬ 1.5 2 ਲੱਖ ਤੇ ਪਹੁੰਚ ਗਿਆ ਸੀ, 2.5 ਤੇ।
2.5 ਦੇ, ਹਾਂ, 2.5।
ਫਿਰ ਲੱਭਣੀ ਨਹੀਂ ਸੀ ਸੜਕ, ਨਹੀਂ ਲੱਭਣੀ ਸੀ ਉੱਥੇ।
ਹਾਂ, ਬਿਲਕੁਲ। ਇਹ ਵੀ ਫਿਰ ਇੱਕ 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 ਨਾਲ ਸਭ ਘਰ ਆ, ਪੂਰਾ ਹੀ ਰੋੜ ਕੇ ਲੈ ਗਏ ਆ।
ਆਹ ਦੇਖੋ, ਸਾਰਾ ਨੀਚੋਂ ਕੱਢਤਾ ਸਾਰਾ ਕੁਛ। ਅੱਛਾ, ਜਿਹੜਾ ਇਸ ਤੋਂ ਪਰਾਂ ਸੀ ਉਹ ਤੁਹਾਡੀ ਮਿੱਟੀ ਖੜੀ ਦਿਖਦੀ ਆ ਉਸ ਤੋਂ ਪਰਲੇ ਪਾਸੇ ਜਿਹੜਾ ਸੀਗਾ।
ਮਕਾਨ ਸੀਗਾ ਇੱਕ। ਹਾਂ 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 ਹਾਂ, ਨਹੀਂ, ਇਹ ਤਾਂ ਨਹੀਂਆਂ ਭਰੀਆਂ ਸੀ, ਇਹਦੇ ਪਿੱਛੇ ਹੀ ਇੱਕ ਉਹ ਰੋੜ ਕੇ ਲੈ ਗਿਆ, ਮਤਲਬ ਪੂਰਾ ਉਹ ਛੱਡੇਗਾ।
ਹਾਂ ਹਾਂ, ਓਕੇ ਓਕੇ। ਉਹ ਥੱਲੋਂ ਜੜ ਕੱਢ ਦਿੰਦਾ ਨਾ।
ਹਾਂਜੀ ਹਾਂਜੀ।
ਆਓ ਜੀ। ਹਾਂਜੀ, ਚਲ ਕਿੰਨੇ ਕੁ ਆ ਗਏ ਹੋਣਗੇ ਅੱਜ?
ਸਰ, ਹਜੇ ਤੱਕ ਤਾਂ ਸਰ ਕੋਈ ਨੀਅਰ ਅਬਾਊਟ 50 ਪੇਸ਼ੈਂਟ ਦੇਖ ਲਏ ਹੈ, ਬਾਕੀ ਚੱਲ ਰਿਹਾ ਸਰ, ਸ਼ਾਮ ਤੱਕ ਚੱਲੇਗਾ।
ਅੱਛਾ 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 ਅੱਛਾ। ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚਲੋ, ਮੈਡੀਸਿਨ ਸਾਰੀਆਂ ਹੈਗੀਆਂ ਬੇਟੇ? ਠੀਕ ਆ। ਕੀ ਤਕਲੀਫ ਹੈ ਬੇਟੇ?
ਹਾਂਜੀ, ਦਰਦ ਹੋਤੀ ਹੈ ਲੱਕ 'ਚ, ਲੱਕ 'ਚ ਦਰਦ ਹੋਤੀ ਹੈ।
ਹੈ? ਦਰਦ ਹੈ?
ਹਾਂਜੀ।
ਅੱਛਾ, ਤੁਹਾਨੂੰ?
ਹਾਂਜੀ।
ਹਾਂ,
ਅੱਛਾ, ਬੀਪੀ ਸਾਰਾ ਚੈੱਕ ਕਰ ਰਹੇ ਹੋ, ਹੈਂ? ਸ਼ੂਗਰ ਵੀ ਟੈਸਟ ਹੋ ਜਾਂਦੀ ਹੈ ਇੱਥੇ?
ਹਾਂਜੀ ਸਰ।
ਚਲੋ, ਬਹੁਤ ਅੱਛਾ, ਚਲੋ ਬਹੁਤ ਆ ਜਾਓ, ਆ ਜਾਓ, ਆ ਜਾਓ।
ਹੂੰ, ਠੀਕ ਹੋ ਭੈਣ ਜੀ? ਲਓ ਲਓ, ਕੋਈ ਨਹੀਂ, ਆ ਜਾਓ ਆ ਜਾਓ। ਠੀਕ ਹੋ ਭੈਣ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ? ਚਲੋ, ਬਹੁਤ ਹਿੰਮਤ ਆ ਤੁਹਾਡੀ। ਇੱਥੇ ਵੀ ਕਿੰਨਾ ਕੁ ਪਾਣੀ ਸੀ? ਇੱਥੇ ਤੁਹਾਡੇ ਘਰ ਚ ਆਇਆ ਸੀ ਪਾਣੀ?
ਹਾਂਜੀ, ਉਧਰ ਕੋਲੀਆਂ ਸਾਡੇ ਘਰ ਚ ਪਾਣੀ। ਹਾਂਜੀ, ਲੱਕ ਲੱਕ ਪਾਣੀ ਆਇਆ ਸੀ।
ਕੋਲੀਆਂ 'ਚ ਕਿੰਨਾ ਕਿੰਨਾ ਪਾਣੀ ਆ ਗਿਆ ਸੀ? ਘਰਾਂ ਦੇ ਅੰਦਰ ਵੀ ਵੜ ਗਿਆ?
ਮਕਾਨ ਕਰੈਕ ਹੋ ਗਏ ਦੇ ਆ ਸਾਡੇ।
ਅੱਛਾ, ਕੋਈ ਨਹੀਂ, ਕਰਦੇ ਆ ਜੀ ਤੁਹਾਡਾ, ਉਹ ਪੂਰੀ ਮਦਦ ਕਰਾਂਗੇ ਜੀ, ਪੂਰੀ ਮਦਦ ਕਰਾਂਗੇ।
ਕੋਲੀਆਂ ਆਇਓ ਫੇਰ ਮਾਰਿਓ ਫਿਰ। ਉਹ ਇੱਧਰ ਉੱਪਰਲੇ ਪਾਸੇ ਘਰ ਨਾ ਸਾਡੇ।
ਆਵਾਂਗੇ ਜੀ, ਆਵਾਂਗੇ, ਆਵਾਂਗੇ ਸਾਰੇ ਪਾਸੇ।
ਹਾਂ ਹਾਂਜੀ, ਇੱਧਰ ਉੱਪਰਲੇ ਪਾਸੇ ਸਾਡੇ ਘਰ ਨਾ
ਇਹ ਹਾਂ,
ਨਹੀਂ, ਕੋਲੀਆਂ ਤੇ ਮੈਂ ਕੱਲ ਘਰ ਘਰ ਹੀ ਗਏ ਆ।
ਜਿਹੜੀ ਗਲੀ ਵਿੱਚ। ਹਾਂਜੀ, ਹਾਂ, ਮੇਰੀ ਤੇ ਡਿੱਗੀ ਸਹੇਲੀ ਦੀ, ਮੈਂ ਤੇ ਬਾਹਰ ਨਹੀਂ ਆਈ, ਸਾਡਾ ਉਰਲੇ ਪਾਸੇ ਮਕਾਨ ਆ
ਅੱਛਾ ਅੱਛਾ, ਨਹੀਂ ਨਹੀਂ ਨਹੀਂ, ਟੋਟਲ ਅਸੀਂ
ਅੱਛਾ ਅੱਛਾ,
ਬਾਹਰਲੇ ਪਾਸੇ।
ਘਰ ਘਰ ਰਾਸ਼ਨ ਸਾਰਾ ਕੁਝ ਪਹੁੰਚਾਤਾ, ਹੋਰ ਵੀ ਕਰਾਂਗੇ, ਬਾਕੀ ਵੀ ਕਰਾਂਗੇ,
ਹਾਂਜੀ।
ਆਵਾਂਗੇ ਜੀ, ਆਵਾਂਗੇ, ਕਰਾਂਗੇ।
ਘਰ ਵੀ ਦੇਖਾਂਗੇ।
ਹੈਂ, ਲਿਆਂਦੀਆਂ ਹੋਈਆਂ?
ਹਾਂਜੀ,
ਲਿਆਓ, ਲਿਆਓ, ਲਿਆਓ।
ਹਾਂਜੀ।
ਲਿਆਓ।
ਉਹ ਮੈਂ ਵੀ ਥੋੜ੍ਹਾ ਜਿਹਾ ਲਿਆਇਆ ਸੀ ਨਾਲ, ਮੈਂ ਕਿਹਾ।
ਅੱਛਾ ਅੱਛਾ ਅੱਛਾ। ਤੇ ਮੇਜਰ ਮੈਡਮ ਕੀ ਆ ਰਹੀ ਹੈ ਇੱਥੇ ਦਿੱਕਤ ਮੇਜਰ?
ਦਿੱਕਤ ਕੋਈ ਨਹੀਂ ਹੈ, ਦਵਾਈ ਤਾਂ ਸਾਰੀ ਪੂਰੀ ਅੱਛੀ ਮਿਲ ਰਹੀ ਹੈ।
ਦਿੱਕਤ ਬੁਖਾਰ ਹੈ, ਦਰਦਾਂ ਹੋ ਰਹੀਆਂ।
ਅੱਛਾ ਅੱਛਾ,
ਇਹ ਨਾ ਇੱਕ ਥੋੜ੍ਹਾ ਜਿਹਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਵੀ ਹੁੰਦਾ ਜੀ ਥੋੜ੍ਹਾ ਜਿਹਾ ਉਹਦੇ ਨਾਲ ਨਾ।
ਠੀਕ ਠੀਕ।
ਮਾਤਾ ਜੀ, ਕੀ ਤਕਲੀਫ ਹੈ? ਬੀਪੀ ਵੱਧਦਾ? ਅੱਛਾ, ਉਹ ਲਾ ਲਓ। ਤੁਹਾਨੂੰ ਜੀ?
ਪਾਣੀ ਲੰਘ ਕੇ ਇਨਫੈਕਸ਼ਨ ਵਗੈਰਾ ਹੋ ਗਈ ਦਾਣੇ ਵਗੈਰਾ।
ਪੈਰ ਵਗੈਰਾ ਜੀ? ਅੱਛਾ, ਤੁਸੀਂ ਵੀ?
ਹਾਂ, ਮਾਤਾ ਦੀ ਦਵਾਈ ਲੈਣਾ।
ਅੱਛਾ, ਮਾਤਾ ਕੀ ਦਵਾਈ ਲੈਣ ਆਏ। ਚਲੋ, ਦਵਾਈ ਸਾਰੀ ਹੈਗੀ ਹੈ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਹੈ, ਠੀਕ ਹੈ ਜੀ। ਹਾਂ, ਧਿਆਨ ਰੱਖਣਾ ਆਪਣਾ। ਬਸ ਇੱਕ ਹੈ ਵੀ ਬਸ ਜਿਹੜੇ ਤੁਹਾਨੂੰ ਗੋਲੀਆਂ ਦਿੱਤੀਆਂ, ਪਾਣੀ ਸਪਰੇਅ ਕਰਵਾ ਦਾਂਗੇ, ਸਪਰੇਅ ਕਰਵਾ ਦਾਂਗੇ, ਸਪਰੇਅ ਵੀ ਕਰਾਵਾਂਗੇ, ਫਿਊਮੀਗੇਸ਼ਨ ਵੀ ਕਰਾਵਾਂਗੇ ਜੀ।
ਸਪਰੇਅ ਕਰਾ ਦਿਓ ਬਸ ਸਾਰੇ ਬਸ, ਹੋਰ ਸਪਰੇਅ ਕਰਾ ਦਿਓ, ਕਿਉਂਕਿ ਬਹੁਤ ਪ੍ਰੋਬਲਮ, ਬਹੁਤ ਮੁਸ਼ਕ ਬਦਬੂ ਬੜੀ ਚੱਲਦੀ ਹੈ।
ਆਓ ਇੱਧਰ ਆ ਜਾਓ ਸਾਰੀਆਂ।
ਆਸ਼ਾ ਜੀ ਵੀ ਆ ਜਾਓ ਸਾਰੇ ਜਣੇ।
ਆਸ਼ਾ ਵਰਕਰ ਆ ਜਾਓ।
ਹਾਂਜੀ, ਅੱਛਾ, ਪੈਕਟ ਸਾ ਕੀ ਹੈ? ਇਹ ਪੈਕਟ ਹੀ ਹੈ ਨਾ?
ਹਾਂਜੀ ਹਾਂਜੀ।
ਲਓ ਜਾਓ,
ਦਵਾਈ ਬਾਅਦ ਚ ਲੈ ਲਿਓ, ਇੱਕ ਮਿੰਟ ਆ ਜਾਓ ਸਾਰੇ।
ਆ ਲਓ, ਆ ਲਓ।
ਮੈਡਮ ਮਾੜਾ
ਇਹ ਜਿਹੜਾ ਵੀ ਆਂਦਾ ਉਹਨੂੰ ਦੇਈ ਚੱਲੋ ਜੀ ਉਹਨੂੰ, ਠੀਕ ਹੈ।
ਸਰ ਕੀ ਸਰ?
ਦਿਓ ਦਿਓ।
ਚਲੋ ਆ ਮਾਤਾ ਜੀ ਲਓ,
आप ना लगा लो बीबी, इधर लाइन लगा लो, ਲਾਈਨ ਲਾ ਲਓ ਪਲੀਜ਼।
ਆ ਲਓ ਬੇਟਾ, ਲਾਈਨ ਲਗਾ ਲਓ, ਲਾਈਨ ਕੋਈ ਨਹੀਂ, ਅੱਗੇ ਲੰਗੀ ਚਲੋ।
ਇੱਕ ਲਾਈਨ ਲਾ ਲਓ ਪਲੀਜ਼।
ਲਿਆ ਬੇਟੇ ਫੜਾਈ ਕਰੋ।
ਇੱਧਰ ਲਾਈਨ ਸ਼ੁਰੂ ਕਰ ਲਓ।
ਆ ਜਾਓ ਆ ਬੱਚਿਆਂ ਨੂੰ
ਆਸ਼ਾ ਸਾਰੀਆਂ ਆ ਜਾਓ ਜੀ। ਆਸ਼ਾ
ਆਸ਼ਾ ਵਰਕਰਜ਼
ਤੁਸੀਂ ਜਿਹੜੀ ਆਪਣੇ ਆਸ਼ਾ ਨੂੰ ਦੇ ਦਿਓ, ਆਪੇ ਵੰਡ ਦੇਣਗੇ। ਆਸ਼ਾ ਨੂੰ ਦੇ ਦਿਓ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ,
ਲਾਈਨ ਬੇਟਾ, ਲਾਈਨ ਬਣਾ ਲਓ, ਸਾਰਿਆਂ ਨੂੰ ਮਿਲ ਜਾਏਗਾ।
ਸਭ ਨੂੰ ਮਿਲਣਾ ਹੈ।
ਸਭ ਨੂੰ ਮਿਲੇਗਾ। ਹਲੋ,
300-400 ਨਹੀਂ, ਸਭ ਨੂੰ ਮਿਲਣਾ।
ਅੱਛਾ ਦੇਖੋ ਇਹਨਾਂ ਦੇ ਵਿੱਚ ਵੀ ਸਬਰ ਸੰਤੋਖ ਹੈ। ਮੈਂ ਕਿਹਾ ਇੱਕ ਹੋਰ ਲੈ ਲਓ, ਕਹਿੰਦੇ ਨਹੀਂ ਇੱਕੋ ਲੈਣਾ ਜੀ।
ਆ ਦਿਓ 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 ਆ ਕੁੜੀ ਨੂੰ
ਹਾਂਜੀ
ਛੋਟੇ ਬੱਚੇ ਘਰ ਆ ਨਾ।
ਆ ਲਓ, ਹਾਂਜੀ ਆ ਲਓ, ਆਸ਼ਾ ਨੂੰ ਦੇ ਦਿਓ ਸਾਰਿਆਂ ਨੂੰ।
ਆਸ਼ਾ ਵਰਕਰਜ਼ ਆਓ, ਅੱਗੇ ਅੱਗੇ ਆਓ, ਵੰਡ ਰਹੇ ਆ ਤੁਸੀਂ, ਆਓ ਵੰਡੋ, ਆਪਣੇ ਸੇ ਬਾਅਦ ਰੱਖ ਲਈ,
ਤੁਸੀਂ ਵੰਡੋ, ਆਪਣੇ ਵਾਸਤੇ ਰੱਖ ਲਿਓ।
ਚਲੋ
ਵੰਡੋ ਤੁਸੀਂ।
ਚਲੋ ਆਪਾਂ ਸਾਈਡ ਤੇ ਆ ਜਾਓ, ਆ ਜਾਓ, ਆਪਾਂ ਉਧਰ ਗੱਲ ਕਰ ਲੈਂਦੇ
ਇਹ ਇੱਥੇ ਕਰੋਗੇ?
ਹਾਂ। ਥੋੜਾ ਸਾਈਡ ਤੇ ਇੱਥੇ ਆ ਜਾਂਦੇ
ਨਹੀਂ, ਮੈਂ ਕਹਿੰਦਾ ਇੱਥੇ ਆ ਜਾਓ, ਇਹ ਮੀਡੀਆ ਇੱਥੇ ਆ ਜਾਂਦਾ।
ਹਾਂ, ਉਧਰ ਆ ਜਾਈਏ, ਉਹ ਖੂੰਜੇ ਚ ਆ ਜਾਂਦੇ ਉਧਰ ਪਰਲੇ ਪਾਸੇ।
ਹਾਂ ਚੰਗਾ ਰਹੇ। ਅਰੇ
ਕੰਮ ਕਰੀ ਚਲੋ ਆਪਣਾ, ਕਰੋ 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 ਤੁਸੀਂ ਕਰੋ। ਇੱਥੇ ਜ਼ਿਆਦਾ ਰਸ਼ ਹੈ, ਇੱਥੇ ਖੜ ਜਾਂਦੇ ਸਾਈਡ ਤੇ। ਆਪਾਂ ਸਾਈਡ ਤੇ ਖੜਦੇ ਹਾਂ ਇੱਧਰ, ਆਪਾਂ ਸਾਈਡ ਤੇ ਖੜਦੇ, ਉਹਨੂੰ ਕੰਮ ਕਰੀ ਜਾਣ ਦਿਓ ਆਪਣਾ। ਇਸ ਕਰ ਬੈਠੇ ਇੱਥੇ, ਠੀਕ ਹੈ ਜੀ। ਮੀਡੀਆ ਨੂੰ ਇੱਥੇ ਬੁਲਾ ਲੈਂਦੇ ਹਾਂ। ਇਹ ਪੰਮਾ ਹੈ ਨਾ ਜੀ, ਪੰਮਾ
ਪੰਮਾ ਪੰਮਾ ਕਿੱਥੇ ਆ? ਆ ਗਏ, ਆ ਗਏ ਨੇ।
ਥੋੜਾ ਜਿਹਾ ਬਸ, ਆ ਜਾਓ, ਆ ਜਾਓ, ਆ ਜਾਓ, ਐਸਐਮਐਸ ਸਾਹਿਬ ਆ ਜਾਓ।
ਆਓ ਆਓ।
ਤੁਹਾਡਾ ਦੌਰਾ ਹੈਗਾ, ਕੈਂਪਸ ਲਗਾਏ ਜਾ ਰਹੇ ਨੇ, ਰਾਹਤ ਕੈਂਪਸ, ਇਸ ਤੋਂ ਇਲਾਵਾ ਹੋਰ ਸਮੱਗਰੀ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈਗੀ ਹੈ ਫਲੱਡ ਇਫੈਕਟਡ ਏਰੀਆਜ਼ ਵਾਸਤੇ, ਹੋਰ ਕੀ ਪਲਾਨਸ ਹੈਗੇ ਸਰ ਅੱਗੇ?
ਦੇਖੋ, ਮੇਰੇ ਸਹਿਯੋਗੀ ਲਾਲ ਚੰਦ ਕਟਾਰੂਚੱਕ ਜੀ, ਉਹ ਇੱਥੇ ਨੂੰ ਬਿਲੋਂਗ ਕਰਦੇ ਆ ਔਰ ਲਗਾਤਾਰ ਲੋਕਾਂ ਦੇ ਵਿੱਚ ਸੇਵਾ ਕਰ ਰਹੇ ਆ। ਔਰ ਮੇਰਾ ਜਿਹੜਾ ਆਉਣ ਦਾ ਮਿਸ਼ਨ ਹੈਗਾ ਉਹ ਮੈਡੀਕਲ ਮਿਸ਼ਨ ਹੈ, ਕਿਉਂਕਿ ਮੈਂ ਸ਼ੁਰੂ ਤੋਂ ਮੈਡੀਕਲ ਨਾਲ ਐਸੋਸੀਏਟਡ ਹਾਂ। ਔਰ ਸਾਡੇ ਜਿਹੜੇ ਸਿਵਲ ਸਰਜਨ ਹੈ ਡਾਕਟਰ ਦਿੱਤੀ ਸਲਾਰੀਆ, ਤੁਹਾਡੇ ਐਸਐਮਓ, ਹੋਰ ਸਾਡੀ ਸਾਰੀ ਜਿਹੜੀ ਟੀਮ ਹੈ, ਇਸ ਤਰ੍ਹਾਂ ਦੇ 27 ਕੈਂਪ ਸਾਡੇ ਚੱਲਦੇ ਆ। ਔਰ ਅਸੀਂ ਜਿਹੜੀ ਆ ਮੋਬਾਈਲ ਮੈਡੀਕਲ ਟੀਮ ਤੇ ਰੈਪਿਡ ਰਿਸਪੌਂਸ ਟੀਮਸ ਬਣਾਈਆਂ ਹੋਈਆਂ। ਹਰ ਰੋਜ਼ 500-600 ਬੰਦੇ ਜਿਹੜੇ ਹੈਗੇ ਆ ਉਹ ਦਵਾਈ ਲੈਂਦੇ ਆ ਸਾਡੇ ਕੈਂਪਾਂ ਦੇ ਵਿੱਚੋਂ। ਇਸ ਤੋਂ ਸਿਵਾਏ ਅਸੀਂ ਜਿਹੜੇ ਅੱਜ ਕੱਲ੍ਹ, ਕਿਉਂਕਿ ਜਦੋਂ ਫਲੱਡਸ ਆਉਂਦੇ ਆ ਉਹਦੇ ਨਾਲ ਜਿਹੜੇ ਮੱਖੀਆਂ ਮੱਛਰਾਂ ਨਾਲ ਤੇ ਗੰਦੇ ਪਾਣੀ ਨਾਲ ਡੈਂਗੀ, ਚਿਕਨਗੁਨੀਆ ਔਰ ਡਾਇਰੀਆ, ਉਹਦੇ ਤੇ ਵੀ ਅਸੀਂ ਨਜ਼ਰ ਰੱਖ ਰਹੇ ਹਾਂ। ਫੀਵਰ ਦੇ ਕੇਸਸ ਆ ਰਹੇ ਆ ਔਰ ਡਾਇਰੀਆ ਦੇ ਕੇਸਸ ਥੋੜ੍ਹੇ ਆਏ ਆ, 15-20 ਆਏ ਆ, ਸਪੋਰੈਡਿਕ ਹੈ, ਕੋਈ ਮਤਲਬ ਜ਼ਿਆਦਾ ਦਿੱਕਤ ਨਹੀਂ ਹੈ। ਬਟ ਲੋਕਾਂ ਨੂੰ ਅਪੀਲ ਇਹੀ ਕਰਦੇ ਆ ਕਿ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ, 20 ਲੀਟਰ ਪਾਣੀ ਦੇ ਵਿੱਚ ਇੱਕ ਗੋਲੀ ਪਾ ਦਿਓ, 20 ਮਿੰਟ ਬਾਅਦ ਤੁਸੀਂ ਉਹਨੂੰ ਪੀ ਸਕਦੇ ਹੋ ਤੇ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ, ਮਤਲਬ ਜ਼ਰੂਰੀ ਨਹੀਂ ਕਿ ਸਾਰਿਆਂ ਕੋਲੇ ਉਹਨੂੰ ਬੋਇਲ ਕਰਕੇ ਪੀ ਸਕਣ, ਬਟ ਜੇ ਕਰ ਸਕਦੇ ਆ ਤਾਂ ਹੋਰ ਵੀ ਅੱਛੀ ਗੱਲ ਆ ਵੀ ਬੋਇਲ ਕਰਕੇ ਠੰਡਾ ਕਰਕੇ ਪੀ ਲਓ, ਨਹੀਂ ਤਾਂ ਕਲੋਰੀਨ ਦੀ ਗੋਲੀ ਪਾ ਕੇ ਪੀ ਸਕਦੇ ਹੋ ਉਹਨਾਂ ਨੂੰ। ਉਹਦਾ ਰੱਖਣ ਦੀ ਲੋੜ ਆ, ਧਿਆਨ ਰੱਖਣ ਦੀ ਲੋੜ ਹੈ ਜੀ।
ਜਿਸ ਤਰ੍ਹਾਂ ਮੱਛਰ ਤੋਂ, ਮੱਖੀਆਂ ਤੋਂ, ਵੈਸੇ ਮੈਨੂੰ ਇੱਥੇ ਤੁਹਾਡੇ ਬਹੁਤ ਘੱਟ ਹੈ, ਪਰ ਫਿਰ ਵੀ ਉਹਦੇ ਥੋੜ੍ਹਾ ਜਿਹਾ ਬਚਾਅ ਰੱਖਣ ਦੀ ਲੋੜ ਹੈ। ਜੋ ਵੀ ਪ੍ਰੀਕਾਸ਼ਨ ਲੈ ਸਕਦੇ ਆ, ਉਹ ਜ਼ਰੂਰ ਲਓ। ਤੁਹਾਡੇ ਜਿਹੜੀ ਸਭ ਤੋਂ ਜ਼ਿਆਦਾ ਮੈਨੂੰ ਹੈਰਾਨੀ ਦੀ ਗੱਲ ਹੈ ਕਿ ਪਠਾਨਕੋਟ 'ਚ ਨਾ ਡੌਗ ਬਾਈਟ ਦੇ ਕੇਸਸ ਆ ਰਹੇ ਆ। ਅਸੀਂ ਵੈਕਸੀਨੇਸ਼ਨ ਤਾਂ ਕਰ ਰਹੇ ਹਾਂ ਉਹਦੀ, ਬਟ ਜਦੋਂ ਫਲੱਡਸ ਆਉਂਦੇ ਆ ਤੇ ਡੌਗ ਬਾਈਟਸ ਤੇ ਸਨੇਕ ਬਾਈਟਸ, ਇਹਦਾ ਜਿਹੜਾ ਇੱਕ ਬੜਾ ਪੁਰਾਣਾ ਆਪਣਾ ਬਜ਼ੁਰਗਾਂ ਦਾ ਫਾਰਮੂਲਾ ਹੈਗਾ, ਇੱਕ ਸੋਟੀ ਰੱਖੋ ਹੱਥ 'ਚ, ਇੱਕ ਟਾਰਚ ਰੱਖੋ, ਜੇ ਵੇਲੇ ਕੁਵੇਲੇ ਕਿਤੇ ਜਾਣਾ ਪੈਂਦਾ। ਵੈਸੇ ਤਾਂ ਦਿਨੇ ਦਿਨੇ ਸਾਰਾ ਕੰਮ ਨਿਬੇੜ ਲਓ ਤੇ ਇਹ ਅਦਰਵਾਈਜ਼ ਜਿਹੜਾ ਹੈਗਾ ਇਹਨਾਂ ਤੋਂ ਦੋਨਾਂ ਤੋਂ ਮਤਲਬ ਆਪਾਂ ਕੋਸ਼ਿਸ਼ ਕਰੀਏ ਬਚਾਅ ਦੀ ਆਪਾਂ। ਲੇਕਿਨ ਸਾਡੇ ਕੋਲ ਸਨੇਕ ਬਾਈਟ ਦਾ ਵੀ ਔਰ ਡੌਗ ਬਾਈਟ ਤੱਕ ਦੀਆਂ ਸਾਰੀਆਂ ਦਵਾਈਆਂ ਅਸੀਂ ਸਾਰੇ ਜਿਹੜੇ ਸਾਡੇ ਸੈਂਟਰ ਹੈਗੇ ਆ, ਬੇਸ ਕੈਂਪਸ ਹੈ, ਉੱਥੇ ਅਵੇਲੇਬਲ ਹੈ। ਬਟ ਜੇ ਹੋ ਜਾਏ ਡੌਗ ਬਾਈਟ ਤਾਂ ਫਿਰ ਡਿਲੇ ਨਹੀਂ ਕਰਨੀ, ਇਮੀਡੀਏਟਲੀ ਆ ਕੇ ਟੀਕਾ ਲਗਵਾ ਲਓ। ਤੁਹਾਡੇ ਪਹਿਲਾਂ ਇੱਥੇ ਇੱਕ ਮਾਂ ਤੇ ਬੇਟੀ ਨੂੰ ਰੇਬੀਜ਼ ਹੋ ਗਈ ਸੀ, ਉਹ ਲਾ ਇਲਾਜ ਹੈ। ਲੇਕਿਨ ਜੇ ਡੌਗ ਬਾਈਟ ਹੋਵੇ, ਉਸ ਤੋਂ ਬਚਿਆ ਵੀ ਜਾ ਸਕਦਾ ਤੇ ਉਹਦੀ ਪ੍ਰੀਵੈਂਸ਼ਨ ਵੀ ਕੀਤੀ ਜਾ ਸਕਦੀ ਹੈ।
ਸਰ, ਸੈਂਟਰ
ਹੋ ਗਈ ਵਾਈਟ।